ਸਤਿ ਸ੍ਰੀ ਅਕਾਲ ਜੀ, ਅੱਜ ਦੇ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਬਾਰਿਸ਼ ਦਾ ਮੌਸਮ ਆ ਜੀ ਅੱਜ, ਤੇ ਅੱਜ ਆਪਾਂ ਹਰਾ ਲੈਣ ਪਹੁੰਚੇ ਹਾਂ ਖੇਤ ਘੁੱਦੇ ਬਾਈ ਦੇ ਨਾਲ। ਰੇੜੀ ਪਾਲਿਆਂ ਦੀ ਅੱਜ ਆਪਾਂ ਟਰੈਕਟਰ ਮੰਗਰ, ਤੇ ਇੱਥੋਂ ਕਰਦੇ ਹਾਂ ਵਾਢਾ ਸ਼ੁਰੂ। ਤੇ ਘੁੱਦਾ ਗਿਆ ਹੈਗਾ ਦਾਤੀ ਚੱਕਣ, ਤੁਹਾਨੂੰ ਦਿਖਾ ਦਿੰਦੇ ਆ, ਹੋ ਜਾਂਦਾ। ਤੇ ਕਿੱਥੇ ਕਿੱਥੇ ਮੀਂਹ ਪੈ ਗਿਆ ਬਾਈ, ਉਹ ਵੀ ਦੱਸਿਓ ਸਾਨੂੰ। ਰਾਹ ਬਹੁਤ ਖਰਾਬ ਸੀ ਅੱਜ ਯਾਰ, ਇਸ ਕਰਕੇ ਟਰੈਕਟਰ ਤੇ ਆਉਣਾ ਪੈ ਗਿਆ। ਹੁਣ ਦੋ ਦਿਨਾਂ ਦਾ ਹਰਾ ਲੈ ਜਾਂਗੇ ਤੇ ਤੁਹਾਨੂੰ ਉੱਧਰ ਚੱਲ ਕੇ ਦਿਖਾਉਣੇ ਆਪਾਂ ਕਣਕ ਵੀ ਕਿਵੇਂ ਆ। ਜੁੜੇ ਰਹੋ ਬਾਈ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਸਬਸਕ੍ਰਾਈਬ ਕਰ ਲਿਓ, ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ ਜੀ। ਲੋ ਜੀ, ਘੁੱਦਾ ਲਿਆ ਆ ਦਾਤੀ, ਘੁੱਦੇ ਨੂੰ ਮਿਲੋ। ਘੁੱਦੇ ਬਾਈ ਵੱਢਦੇ ਹਰਾ, ਮੈਂ ਦੇਖਦਾ ਕਣਕ ਉਧਰ। ਸੈੱਟ ਆ ਕੰਮ, ਸੈੱਟ ਹੀ ਚਾਹੀਦਾ। ਕਣਕਾਂ ਵੈਸੇ ਤਾਂ ਠੀਕ ਨੇ ਵੀਰੇ, ਮੌਸਮ ਬਹੁਤ ਖਰਾਬ ਆ। ਤੁਸੀਂ ਹੋ ਠੀਕ ਆ? ਤੇ ਇੱਧਰ ਕਣਕ ਆਪਣਾ ਯਾਰ ਮਿੱਤਰ ਆ, ਉਹਦੀ ਕਣਕ ਆ ਬਾਈ ਇੱਧਰ। ਤੇ ਆਪਾਂ ਚੱਲਦੇ ਆ ਪਈ, ਤੁਹਾਨੂੰ ਦਿਖਾਉਣੇ ਗਾ।
ਇਹਦਾ ਆਹੀ ਹੈ ਦਸ ਕੁ ਦਿਨ ਪਹਿਲਾਂ, ਉਦੋਂ ਬਾਅਦ ਤਾਂ ਹੋਰ ਹੋਣਾ ਲੱਸਣ।
ਮੇਥੇ ਫਿਰ ਪੱਕਣ ਲੱਗ ਜਾਣਗੇ ਨਾ।
ਪੱਕਣ ਤਾਂ ਲੱਗ ਗਏ ਨੇ, ਫੁੱਲ ਤਾਂ ਕੱਢ ਗਏ ਸਾਰੇ।
ਹੂੰ ਹੁਣ ਆਪਾਂ ਦੋ ਦਿਨਾਂ ਸਾਰਾ ਲੱਗੇ ਲਾਂਗੇ।
ਦੋ ਦਾ
ਮੌਸਮ ਖਰਾਬ ਹੋ ਚੱਲਿਆ ਕੁੱਦਿਆ,
ਹੂੰ।
ਬੱਦਲ ਬਾਈ ਆ ਗਈ ਅੱਛੇ ਪਾਸੇ।
ਆਊ
ਹੂੰ ਗੁੰਮ ਜਾ ਹੋ ਗਿਆ।
ਗਰਮੈਸ਼ ਰੱਖਤੀ।
ਹੂੰ
ਉਹ ਗਰਮੈਸ਼ ਕਰਤੀ।
ਕੱਲ੍ਹ ਨੂੰ ਫਿਰ ਤੂੰ ਕਿੱਥੇ ਜਾਣਾ?
ਮੈਂ ਵਿਆਹ ਜਾਊਂਗਾ ਕਿੱਥੇ।
ਕਿਹਦੇ ਵਿਆਹ ਓਏ?
ਵਿਆਹ ਨਾਲ ਸੋਹਣੇ ਤੇ ਜੱਗੇ ਦੇ ਮੁੰਡੇ ਦਾ।
ਗੁਆਂਢ 'ਚ ਹੀ ਆ।
ਉਹ ਬਾਹਰ ਤੇ ਤਾਂ ਬਾਹਰ ਕੜਾਹੀ ਇੱਧਰ ਜਾਣਗੇ ਛੱਡਣਗੇ।
ਸੋਹਣੇ ਦੇ ਜੱਗੇ ਦਾ ਮੁੰਡੇ ਦਾ ਵਿਆਹ ਹੈ ਕੱਲ ਤੋਂ, ਵਿਆਹ 'ਚ ਆ। ਮਿਲਦੇ ਆ ਬਈ ਹੁਣ ਹਰਾ ਵੱਢ ਕੇ। ਆ ਵੀ ਆਪਣਾ ਹਰਾ ਵੀਰੇ ਇੱਥੇ ਕੋਲੇ ਬੀਜਿਆ ਹੋਇਆ, ਦੋ ਕਿਆਰੇ ਹਰਾ ਹੁੰਦੇ। ਹਰਾ ਤਾਂ ਰੱਬ ਦੀ ਮਿਹਰ ਨਾਲ ਵਾਧੂ ਆ। ਆਹ ਆਪਾਂ ਗੰਢਾਂ ਦੀ ਫੱਕ ਤਿਆਰ ਕਰੀ ਸੀ, ਤੁਹਾਨੂੰ ਪਹਿਲਾਂ ਵੀ ਦਿਖਾਈ ਸੀ।
ਇਹ ਆਪਣੀ ਆ ਗੋਭੀ ਤੇ ਸਬਜ਼ੀ ਬਾੜੀ ਲਾਈ ਹੋਈ ਆ ਆਪਣੀ। ਤੇ ਇਹ ਗੰਢੇ ਲਾਏ ਨੇ ਆਪਾਂ ਇਹਦੇ ਵਿੱਚੋਂ ਪੱਟ ਕੇ। ਬਾਰਿਸ਼ ਪੈ ਰਹੀ ਆ। ਮੇਥੀ ਆ ਗਈ, ਗਾਜਰ, ਗੰਢੇ, ਮਟਰ, ਭਿੰਡੀ ਵੀ ਹੋ ਗਈ ਹਰੀ ਵੀਰੇ, ਦੇਖ ਸਕਦੇ ਹੋ। ਉਹ ਆਪਾਂ ਲਾਈ ਆ ਮਿਰਚ ਤੇ ਟਮਾਟਰ। ਇਹ ਆਪਣੀ ਲੱਗੀ ਹੋਈ ਆ ਬਾੜੀ। ਇਹ ਆਪਣਾ ਕੋਠਾ। ਕੰਪਲੀਟ ਕਰਤਾ ਹਰਾ। ਬਾਰਿਸ਼ ਵੀ ਆ ਚੁੱਕੀ ਹੈ ਜੀ। ਹਰਾ ਲੱਦ ਕੇ ਮਿਲਦੇ ਹਾਂ ਹੁਣ। ਲਓ ਜੀ, ਹਰਾ ਲੈਤਾ ਆਪਾਂ ਲੱਦ। ਹੁਣ ਆਪਾਂ ਪਾਲਕ ਤੇ ਮੇਥੇ ਲੈ ਕੇ ਆਣੇ ਕੋਤੇ, ਉਹ ਤੋੜ ਕੇ ਲੈ ਕੇ ਆਉਣੇ ਆ। ਫਿਰ ਚੱਲਦੇ ਘਰ ਨੂੰ। ਰੱਬ ਇਧਰੋਂ ਗੇੜਾ ਜਿਹਾ ਦੇ ਕੇ
ਲਿਆਇਆ ਕੁਛ?
ਐ ਨੂੰ ਵਗ ਗਿਆ ਇੱਧਰਲੇ ਪਾਸੇ ਨੂੰ। ਲਓ ਜੀ ਵੀਰੇ, ਝੋਲਾ ਭਰ ਲਿਆਂਦਾ ਆਪਾਂ ਮੇਥੇ ਤੇ ਪਾਲਕ ਦਾ। ਇਹਦੀ ਬਣਾਵਾਂਗੇ ਭੁਰਜੀ। ਤੇ ਹਰਾ ਲੈਤਾ ਲੱਦ, ਹੁਣ ਚੱਲਦੇ ਆਂ ਤੇ ਇੱਥੇ ਹੀ ਕਰਦੇ ਆ ਵਲੌਗ ਖਤਮ। ਜਿਹੜੇ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਬਸਕ੍ਰਾਈਬ ਕਰ ਲਓ। ਹੋਰ ਵੀਡੀਓ ਦੇਖਣ ਖਾਤਰ ਸ਼ੇਅਰ ਤੇ ਲਾਈਕ ਕਰੋ, ਕਮੈਂਟ ਕਰੋ। ਧੰਨਵਾਦ ਜੀ, ਚੱਲਦੇ ਹਾਂ।